ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਇਹਨਾਂ ਵੀਰਾਂ ਦਾ ਬਹੁਤ ਵਧੀਆ ਉਪਰਾਲਾ ਹੈ। ਜਿੱਥੇ ਅਸੀਂ ਹੁੰਮਸ ਗਰਮੀ ਦੀ ਗੱਲ ਕਰਦੇ ਹਾਂ, ਉੱਥੇ ਗਰਮੀ ਦੇ ਵਿੱਚ ਵੀ ਇਹ ਵੀਰ ਸੇਵਾ ਵਿੱਚ ਲੱਗੇ ਹੋਏ ਨੇ ਅਤੇ ਬਾਰਿਸ਼ਾਂ ਦਾ ਮੌਸਮ ਹੈ। ਅਤੇ ਇਹਨਾਂ ਬੂਟਿਆਂ ਦੀ ਇੱਕ ਖਾਸੀਅਤ ਇਹ ਹੈ ਕਿ ਇਹ ਬੂਟੇ ਨਰਸਰੀ ਦੇ ਵਿੱਚ ਹੀ 3-4 ਸਾਲ ਪਾਲੇ ਗਏ ਆ, ਵੱਡੇ ਕੀਤੇ ਗਏ ਆ। Sant balbir singh seechewal ਜੀ ਦੀ ਅਗਵਾਈ ਦੇ ਵਿੱਚ ਨਰਸਰੀ ਚੱਲਦੀ ਹੈ ਅਤੇ ਬੂਟੇ ਲਾਉਣ ਦੀ ਸੇਵਾ ਹੋ ਰਹੀ ਹੈ। ਇਹਨਾਂ ਬੂਟਿਆਂ ਦੀ ਸੰਭਾਲ ਘੱਟ ਕਰਨੀ ਪਏਗੀ ਅਤੇ ਕੁਝ ਸਾਲਾਂ ਦੇ ਵਿੱਚ ਹੀ, 2-3 ਸਾਲਾਂ ਦੇ ਵਿੱਚ ਹੀ ਇਹ ਵੱਡੇ ਰੁੱਖ ਬਣ ਜਾਣਗੇ। ਪਸ਼ੂਆਂ ਤੋਂ ਵੀ ਇਹਨਾਂ ਦਾ ਬਚਾਅ ਰਹੇਗਾ ਅਤੇ ਟਰੀ ਗਾਰਡ ਦੀ ਵੀ ਲੋੜ ਇਹਨਾਂ ਬੂਟਿਆਂ ਨੂੰ ਨਹੀਂ ਪੈਂਦੀ। ਸੋ ਇਹ ਬਹੁਤ ਵਧੀਆ ਨੇਕ ਉਪਰਾਲਾ ਇਸ ਵਾਰ ਸੰਤ ਸੀਚੇਵਾਲ ਜੀ ਦੀ ਅਗਵਾਈ ਦੇ ਵਿੱਚ ਜਿੱਥੇ ਲੱਖਾਂ ਬੂਟੇ ਨਰਸਰੀ ਵਿੱਚੋਂ ਗੁਰਸੰਗਤ ਨੂੰ ਵੰਡੇ ਜਾਂਦੇ ਨੇ, ਉੱਥੇ ਬੁੱਢੇ ਦਰਿਆ ਦੇ ਕੰਢੇ 'ਤੇ ਅਤੇ ਇਹ ਸੰਤ ਅਵਤਾਰ ਸਿੰਘ ਜੀ ਯਾਦਗਾਰੀ ਮਾਰਗ, ਜੋ ਜਲੰਧਰ ਤੋਂ ਫਿਰੋਜ਼ਪੁਰ ਰੋਡ ਹੈ, ਅਤੇ ਇਹ ਬੂਟੇ ਲਾਏ ਜਾ ਰਹੇ ਨੇ। ਬਹੁਤ ਵੱਡੀ ਸੇਵਾ ਹੈ ਮਹਾਂਪੁਰਸ਼।